ਵਾਹਿਗੁਰੂ, ਹਨੇਰਾ ਹੋ ਗਿਆ ਤੇ ਬਹੁਤ ਥਕਾਵਟ ਹੋ ਗਈ। ਟਾਈਮ ਤਕਰੀਬਨ 7 ਤੋਂ ਪਲੱਸ ਦਾ ਹੋ ਗਿਆ। ਬਾਕੀ ਦੇਖ ਸਕਦੇ ਹਨੇਰਾ ਹੋ ਗਿਆ। ਜਿਹੜੀ ਅੱਜ ਦੀ ਆਪਾਂ camping ਕਰਨ ਲੱਗੇ ਆ, ਇਸ ਲੋਕੇਸ਼ਨ ਲੈੜ ਲੱਗੀ ਤੇ ਇੱਥੇ ਥੱਲੇ ਹਾਈਵੇ ਤੇ ਸਾਈਡ ਦੀ ਆ। ਬਾਕੀ ਇਸ ਰਸਤੇ 'ਚ ਗਾਂਹ ਕੋਈ ਹੋਟਲ ਕੁਛ ਨਹੀਂ ਗਾ। ਇਹ ਬਸ ਹੁਣ 80 ਕਿਲੋਮੀਟਰ ਦੀ ਦੂਰੀ ਤੇ ਵਾ। ਤੇ ਬਾਕੀ ਅੱਜ ਰਾਤ ਕਰਾਂਗੇ ਸਟੇ ਇੱਥੇ। ਹੁਣ ਕਰਦੇ ਆਪਾਂ camping. Waheguru ji, ਹੁਣ ਆਪਾਂ camping ਕਰ ਲਈ। ਬਾਕੀ ਲੋਕੇਸ਼ਨ ਤੁਸੀਂ ਦੇਖ ਸਕਦੇ ਆ, ਬਿਲਕੁਲ ਹੀ ਅੱਜ ਦੀ ਲੋਕੇਸ਼ਨ ਜਿਹੜੀ ਸੁਨਸਾਨ ਸਾਈਡ ਤੇ ਆ। ਬਾਕੀ ਅੱਜ ਦੀ ਰਾਤ ਆਪਾਂ ਇੱਥੇ ਕਰਾਂਗੇ ਸਟੇ ਤੇ ਸਵੇਰ ਨੂੰ ਪਾਵਾਂਗੇ ਚਾਲੇ। ਮੇਰਾ ਵੀਰ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਨਾਲੇ ਫੋਲੋ ਕਰਕੇ ਆਪਦੇ ਭਰਾ ਨੂੰ ਕਰਿਓ ਸਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।